ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਨਵੀਂ ਵੀਡੀਓ, ਨਵਾਂ ਐਪੀਸੋਡ, ਤੁਹਾਡਾ ਸਾਰਿਆਂ ਦਾ ਮੈਂ ਸਵਾਗਤ ਕਰਦਾ ਤੇ ਮੇਰੀ ਹਮੇਸ਼ਾ ਕੋਸ਼ਿਸ਼ ਕਿ ਵੀਡੀਓ ਆ ਜਿਹੜੀ ਉਹ ਮੈਂ ਲੈਂਥ ਛੋਟੀ ਰੱਖਾਂ ਤਾਂ ਕਿ ਤੁਸੀਂ ਪੂਰੀ ਦੇਖੋ, ਵਿੱਚ ਛੱਡ ਕੇ ਨਾ ਜਾਵੋ ਤੇ ਆਪਣੇ ਵਿਚਾਰ ਆ ਉਹ ਜ਼ਰੂਰ ਵੀਡੀਓਜ਼ ਦੇ ਥੱਲੇ ਦਿੰਦੇ ਰਿਹਾ ਕਰੋ। ਵਿਸ਼ੇ ਉਹੀ ਹੁੰਦੇ ਨੇ ਜੀ, ਮੈਂ ਗੱਲ ਅਕਸਰ ਕਰਦਾ ਹੁੰਦਾ ਸਮਾਜ ਦੇ ਬਾਰੇ, ਘਰਾਂ ਦੇ ਬਾਰੇ, ਘਰਾਂ ਦੇ ਵਿੱਚ ਹੁੰਦੇ ਕਲੇਸ਼ਾਂ ਬਾਰੇ, ਪਤੀ ਪਤਨੀ ਦੇ ਰਿਸ਼ਤਿਆਂ ਬਾਰੇ। ਸੋ ਅੱਜ ਵੀ ਇੱਦਾਂ ਦਾ ਹੀ ਵਿਸ਼ਾ ਇੱਕ ਜਿਹਦੇ ਬਾਰੇ ਆਪਾਂ ਗੱਲ ਕਰਨੀ ਆ ਤੇ ਵਿਸ਼ਾ ਵਾ ਕਿ ਆਪਾਂ ਰਿਸ਼ਤਿਆਂ ਨੂੰ ਕਿਵੇਂ ਵਪਾਰ ਬਣਾ ਲਿਆ, ਕਿਵੇਂ ਬਣਾਇਆ ਵਪਾਰ। ਆਪਾਂ ਦੇਖੋ, ਪਹਿਲਾਂ ਤਾਂ ਹੁੰਦਾ ਜਦੋਂ ਵਿਆਹ, ਉਦੋਂ ਕਰਦੇ ਹਾਂ ਵਪਾਰ, ਰੱਜ ਕੇ ਆਪਾਂ ਵਿਆਹਾਂ 'ਤੇ ਪੈਸੇ ਲਾਉਂਦੇ ਹਾਂ ਅਤੇ ਕਈ ਕੇਸਾਂ ਦੇ ਵਿੱਚ ਇਹ ਵੀ ਦੇਖਿਆ ਕਿ ਰਿਕੁਆਇਰਮੈਂਟਸ ਪੂਰੀਆਂ ਰੱਖੀਆਂ ਜਾਂਦੀਆਂ ਨੇ ਕੁੜੀ ਵਾਲਿਆਂ ਦੇ ਮੂਹਰੇ ਵੀ ਤੁਸੀਂ ਜੇ ਆਹ ਚੀਜ਼ਾਂ ਸਾਨੂੰ ਦਿੰਦੇ ਹੋ ਜਾਂ ਆਹ ਸਾਡੇ ਨਾਮ ਕਰਦੇ ਹੋ ਤਾਂ ਅਸੀਂ ਵਿਆਹ ਕਰਾਂਗੇ, ਨਹੀਂ ਤਾਂ ਅਸੀਂ ਮੁੰਡੇ ਦਾ ਵਿਆਹ ਕਿਤੇ ਹੋਰ ਕਰਾਂਗੇ, ਹੈ ਨਾ। ਸੋ ਇਹੋ ਜਿਹੀਆਂ ਜਿਹੜੀਆਂ ਸ਼ਰਤਾਂ ਇਹ ਨਹੀਂ ਕਿ ਮੁੰਡੇ ਵਾਲਿਆਂ ਵੱਲੋਂ ਹੀ ਰੱਖੀਆਂ ਜਾਂਦੀਆਂ, ਕਿ ਕੁੜੀ ਵਾਲੇ ਵੀ ਸ਼ਰਤਾਂ ਰੱਖਦੇ ਨੇ। ਸੋ ਇਹ ਵਪਾਰ ਹੀ ਆ। ਜੇ ਆਪਾਂ ਮਹਿੰਗੇ ਤੋਹਫੇ ਐਕਸਚੇਂਜ ਕਰਦੇ ਹਾਂ, ਦਿੰਦੇ ਹਾਂ, ਮੰਗਦੇ ਹਾਂ ਜਾਂ ਮਰਜ਼ੀ ਨਾਲ ਦਿੰਦੇ ਹਾਂ, ਤਾਂ ਉਹ ਵੀ ਇੱਕ ਵਪਾਰ ਆ। ਮਹਿੰਗੇ ਜਿਹੜੇ ਸੌਦੇ ਇੱਕ ਦੂਜੇ ਨਾਲ ਸ਼ੇਅਰ ਕਰਦੇ ਹਾਂ। ਇਸ ਤੋਂ ਇਲਾਵਾ ਵਿਆਹ ਹੋ ਜਾਂਦਾ ਜੀ, ਉਸ ਤੋਂ ਬਾਅਦ ਵੀ ਵਪਾਰ ਹੁੰਦੇ ਨੇ ਰਿਸ਼ਤਿਆਂ ਦੇ। ਕਿਵੇਂ? ਮੰਨ ਲਓ ਵਿਆਹ ਤੋਂ ਬਾਅਦ ਦੋ ਮਹੀਨੇ ਕੱਢੇ, ਛੇ ਮਹੀਨੇ, ਸਾਲ, ਦੋ ਸਾਲ ਜਾਂ ਇਸ ਤੋਂ ਵੀ ਜ਼ਿਆਦਾ ਕਿਸੇ ਨੇ ਕਪਲ ਨੇ ਕੱਢੇ, ਉਸ ਤੋਂ ਬਾਅਦ ਰੌਲਾ ਪੈ ਗਿਆ, ਦੋਨਾਂ ਦੇ ਵਿੱਚ ਕਲੇਸ਼ ਛਿੜ ਗਿਆ, ਮਤਭੇਦ ਪੈਦਾ ਹੋ ਗਏ, ਤਾਂ ਬਹੁਤ ਕੋਸ਼ਿਸ਼ ਕੀਤੀ ਜੀ, ਨਹੀਂ ਮਾਮਲਾ ਸੁਲਝਿਆ ਨਹੀਂ, ਤਾਂ ਫਿਰ ਜਦੋਂ ਕੋਰਟ ਕਚਹਿਰੀ 'ਚ ਗੱਲ ਪਹੁੰਚਦੀ ਆ, ਫਿਰ ਉੱਥੇ ਵਪਾਰ ਹੁੰਦਾ ਰੱਜ ਕੇ। ਕਿਵੇਂ? ਵੀ ਕੁੜੀ ਵਾਲੇ ਚਲੋ ਜਾਇਜ਼ ਆ, ਜੇ ਮੁੰਡੇ ਵਾਲਿਆਂ ਦਾ ਕਸੂਰ ਆ, ਮੁੰਡੇ ਵਾਲੇ ਨਹੀਂ ਠੀਕ ਨਿਕਲੇ, ਤਾਂ ਉਹਨਾਂ ਦਾ ਹੱਕ ਆ ਵੀ ਉਹ ਵਿਆਹ 'ਤੇ ਹੋਇਆ ਖਰਚਾ ਜ਼ਰੂਰ ਲੈਣਗੇ ਜੇ ਕੀਤਾ ਸੀ, ਹੈ ਨਾ। ਪਰ ਕਈ ਕੇਸਾਂ ਦੇ ਵਿੱਚ ਇਹਦਾ ਵੀ ਨਜਾਇਜ਼ ਫਾਇਦਾ ਚੱਕਿਆ ਜਾਂਦਾ ਵੀ ਹੁਣ ਜੇ ਇਹੋ ਜਿਹਾ ਮਾਹੌਲ ਬਣ ਗਿਆ ਤਾਂ ਕੁੜੀ ਵਾਲੇ ਕੀ ਕਰਦੇ ਨੇ ਵੀ ਜਿਹੜਾ ਖਰਚਾ ਹੋਇਆ ਸੀ ਉਹ ਤੋਂ ਵੀ ਡਬਲ ਟ੍ਰਿਪਲ ਆ ਉਹ ਡਿਮਾਂਡ ਕਰਦੇ ਨੇ, ਸਾਨੂੰ ਇੰਨੇ ਪੈਸੇ ਦਿਓ ਜੀ, ਅਸੀਂ ਤਲਾਕ ਦੇਵਾਂਗੇ, ਨਹੀਂ ਤਾਂ ਨਹੀਂ ਦੇਵਾਂਗੇ। ਮਤਲਬ ਕਿ ਜੇ ਰਿਸ਼ਤੇ ਜੋੜਨੇ ਆ ਤਾਂ ਵੀ ਵਪਾਰ, ਜੇ ਰਿਸ਼ਤੇ ਤੋੜਨੇ ਆ ਤੇ ਤਾਂ ਵੀ ਵਪਾਰ, ਤਾਂ ਵੀ ਪੈਸਾ। ਮਤਲਬ ਸਾਰਾ ਕੁਝ ਆਪਾਂ ਤਵੱਜੋ ਆ ਜਿਹੜੀ ਪੈਸੇ ਨੂੰ ਹੀ ਦਿੱਤੀ ਪਈ ਆ, ਠੀਕ ਆ। ਇਹ ਸੱਚਾਈ ਆ, ਇੱਕ ਕੌੜੀ ਸੱਚਾਈ ਆ, ਅਸੈਪਟ ਆਪਾਂ ਨੂੰ ਕਰਨੀ ਪੈਣੀ ਆ ਸਮਾਜ ਦੀ। ਤੇ ਇਸ ਤੋਂ ਇਲਾਵਾ ਕਈ ਕੇਸ ਚਲੋ ਇਹੋ ਜਿਹੇ ਵੀ ਹੁੰਦੇ ਨੇ ਜਿੱਥੇ ਮਤਭੇਦ ਪੈਦਾ ਹੋ ਗਏ ਜੇ ਮੀਆਂ ਬੀਬੀ ਦੇ, ਤਾਂ ਬਹੁਤ ਪਰਿਵਾਰਾਂ ਨੇ ਦੋਨਾਂ ਨੇ ਕੋਸ਼ਿਸ਼ ਕੀਤੀ ਕਿ ਮਾਮਲਾ ਸੁਲਝ ਜੇ, ਦੋਨੋਂ ਆਪਸ ਦੇ ਵਿੱਚ ਰਲ ਕੇ ਰਹਿ ਲੈਣ, ਪਰ ਨਹੀਂ ਗੱਲ ਬਣ ਰਹੀ, ਨਹੀਂ ਉਹ ਕਾਮਯਾਬ ਹੋ ਰਹੇ, ਤਾਂ ਦੋਨਾਂ ਨੇ ਫੈਸਲਾ ਲੈ ਲਿਆ ਵੀ ਰਾਸਤੇ ਅਲੱਗ-ਅਲੱਗ ਕਰਨੇ ਆ। ਤਾਂ ਮਾਂ ਪਿਓ ਇੱਕੋ ਹੀ ਗੱਲ ਕਹਿੰਦੇ ਨੇ ਵੀ ਕੋਈ ਨਹੀਂ ਜੀ, ਤੁਸੀਂ ਆਪਣੀ ਜਿਹੜੀ ਜ਼ਿੰਦਗੀ ਆ ਹੁਣ ਇੱਥੇ ਖਤਮ ਕਰੋ, ਨਵੇਂ ਸਿਰੇ ਤੋਂ ਸ਼ੁਰੂ ਕਰੋ ਅਤੇ ਤਲਾਕ ਆ ਜਿਹੜੇ ਬਸ ਉੱਤੇ ਸਾਈਨ ਕਰੋ, ਨਾ ਸਾਨੂੰ ਕੁਝ ਚਾਹੀਦਾ ਵਾ, ਨਾ ਜੀ ਅਸੀਂ ਕੁਝ ਦੇਣਾ ਵਾ, ਹੈ ਨਾ। ਇਹੋ ਜਿਹੇ ਵੀ ਮਾਪੇ ਹੈਗੇ ਆ।
ਤੇ ਇੱਕ ਤਾਂ ਇਹ ਕਿਸਮ ਹੋ ਗਈ। ਹੁਣ ਇੱਕ ਕਿਸਮ ਹੋਰ ਕਿਹੜੀ ਆ? ਉਹ ਕਿਸਮ ਬਿਲਕੁਲ ਹੀ ਸੌਦਾ ਕਰਦੀ ਆ, ਬਿਜ਼ਨਸ ਕਰਦੀ ਆ ਕਿ ਉਹ ਕੁੜੀ ਦਾ ਵਿਆਹ ਕੀਤਾ ਜੀ, ਦੋ ਮਹੀਨੇ ਬਾਅਦ ਜਾਣਬੁੱਝ ਕੇ ਕਲੇਸ਼ ਪਾਇਆ ਤੇ ਉਹਨਾਂ ਤੋਂ ਪੈਸਿਆਂ ਦੀ ਡਿਮਾਂਡ ਕੀਤੀ। ਜੇ ਮੁੰਡੇ ਵਾਲੇ ਭੋਲੇ ਸੀ, ਉਹਨਾਂ ਤੇ ਕੇਸ ਠੋਕੇ, ਉਹਨਾਂ ਨੂੰ ਧਮਕੀਆਂ ਦਿੱਤੀਆਂ ਤੇ ਹੋਰ ਬਹੁਤ ਕੁਝ ਕਰਕੇ ਉਹਨਾਂ ਤੋਂ ਪੈਸਾ ਕਢਾ ਲਿਆ। ਮਤਲਬ ਇਹ ਵਪਾਰ ਚੱਲਦਾ ਵਾ, ਇਹ ਜਾਣ ਬੁੱਝ ਕੇ ਜਿਹੜਾ ਕੀਤਾ ਜਾਂਦਾ, ਕੋਈ ਫਿਲਮੀ ਗੱਲ ਨਹੀਂ ਆ, ਇਹ ਸਮਾਜ ਦੇ ਵਿੱਚ ਹੋ ਰਿਹਾ, ਆਪਾਂ ਦੇਖ ਰਹੇ ਹਾਂ ਆਲੇ ਦੁਆਲੇ। ਸੋ ਇੱਕ ਇਹ ਕਿਸਮ ਹੋ ਗਈ ਵਪਾਰ ਦੀ। ਤੇ ਇਹ ਸਾਰੀਆਂ ਜਿਹੜੀਆਂ ਗੱਲਾਂ ਕਰਨ ਦਾ ਮਕਸਦ ਵੀ ਆਪਾਂ ਕੀ ਰਿਸ਼ਤਿਆਂ ਨੂੰ ਕਿਉਂ ਮਜ਼ਾਕ ਬਣਾ ਕੇ ਬੈਠੇ ਆ, ਵੀ ਜਿੱਥੇ ਪੈਸਾ ਹੈਗਾ ਵਾ ਉੱਥੇ ਲੋੜ ਆ, ਠੀਕ ਆ ਬਿਲਕੁਲ। ਜਿੱਦਾਂ ਕਈ ਥਾਵਾਂ 'ਤੇ ਮੈਂ ਦੇਖਿਆ ਵੀ ਖਰਚਾ ਲਾ ਲਾਇਆ ਜਾਂਦਾ ਵਾ, ਜੇ ਮੁੰਡਾ ਕੋਈ ਗਲਤੀ ਕਰਦਾ ਵਾ, ਮੁੰਡੇ ਦਾ ਕਸੂਰ ਆ ਅਤੇ ਉਹ ਉਹਦਾ ਕੋਈ ਬੱਚਾ ਵਾ ਅਤੇ ਆਪਣੀ ਵਾਈਫ ਦੇ ਨਾਲ ਉਹ ਨਹੀਂ ਰਹਿਣਾ ਚਾਹੁੰਦਾ, ਤਾਂ ਕੋਰਟ ਔਡਰ ਕਰਦੀ ਆ ਵੀ ਇਹਨੂੰ ਖਰਚਾ ਦੇ। ਠੀਕ ਆ ਜੇ ਇਹ ਚੀਜ਼ਾਂ ਬਿਲਕੁਲ ਜਾਇਜ਼ ਨੇ, ਕਿਉਂਕਿ ਅਗਲੇ ਨੇ ਜਿਹੜਾ ਘਰ ਚਲਾਉਣਾ, ਘਰ ਅੱਗੇ ਬੱਚਾ ਪਾਲਣਾ ਵਾ, ਅਤੇ ਉਹਦੇ ਜਿਹੜਾ ਕੰਮ ਪੈਸੇ ਨੇ ਕਰਨਾ ਉਹ ਤਾਂ ਪੈਸੇ ਨੇ ਹੀ ਕਰਨਾ। ਪਰ ਜਿਹੜੇ ਨਜਾਇਜ਼ ਫਾਇਦੇ ਚੱਕੇ ਜਾਂਦੇ ਨੇ ਬਾਅਦ ਦੇ ਵਿੱਚ, ਕਈ ਇਹੋ ਜਿਹੇ ਵੀ ਕੇਸ ਦੇਖੇ ਨੇ, ਚਮਚ ਤੱਕ ਗਿਣਾਏ ਜਾਂਦੇ ਨੇ ਵੀ ਆਹ ਇੰਨੇ ਦਾ ਚਮਚ ਸੀਗਾ ਜਿਹੜਾ ਤੁਹਾਨੂੰ ਦਿੱਤਾ ਸੀ, ਉਹਦੇ ਵੀ ਪੈਸੇ ਦਿਓ। ਫਿਰ ਉਹ ਜਿਹੜੀਆਂ ਚੀਜ਼ਾਂ ਨਾ ਉੱਥੇ ਐਂ ਲੱਗਦਾ ਵੀ ਅਸੀਂ ਬਿਲਕੁਲ ਅਹਿਮੀਅਤ ਨਹੀਂ ਰਿਸ਼ਤਿਆਂ ਦੀ ਕਰਦੇ, ਸਿਰਫ ਪੈਸੇ ਨਾਲ ਤੋਲਣ ਲੱਗ ਗਏ ਰਿਸ਼ਤਿਆਂ ਨੂੰ, ਅਤੇ ਅਸੀਂ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ, ਸਾਡੇ ਬੱਚੇ, ਉਹਨਾਂ 'ਤੇ ਕੋਈ ਚੰਗਾ ਅਸਰ ਇਹਨਾਂ ਚੀਜ਼ਾਂ ਦਾ ਨਹੀਂ ਪੈ ਰਿਹਾ। ਇਹ ਇੱਕ ਬੁਰਾਈ ਸਾਡੇ ਸਮਾਜ ਦੀ ਆ ਜੀ ਜਿਹੜੀ ਚੱਲ ਰਹੀ ਆ, ਜੋ ਅਸੀਂ ਅਖਬਾਰਾਂ 'ਚ, ਸੋਸ਼ਲ ਮੀਡੀਆ 'ਤੇ ਅਕਸਰ ਦੇਖਦੇ ਰਹਿੰਦੇ ਹਾਂ। ਅਤੇ ਮੇਰਾ ਖਿਆਲ ਆ ਇਹਦੇ 'ਤੇ ਵੀ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ, ਗੌਰ ਕਰਨ ਦੀ ਲੋੜ ਆ। ਕੀ ਵਿਚਾਰ ਨੇ ਤੁਹਾਡੇ, ਕੀ ਇਹ ਗੱਲਾਂ ਸਹੀ ਨੇ ਜਾਂ ਮੈਂ ਕੁ ਕਿਤੇ ਕੁਝ ਗਲਤ ਬੋਲਿਆ ਵਾਂ ਤਾਂ ਉਹ ਵੀ ਮੈਨੂੰ ਦੱਸ ਦਿਓ, ਪਰ ਵਿਚਾਰ ਆਪਣੇ ਜ਼ਰੂਰ ਦੇਣੇ ਆ ਤੁਸੀਂ। ਅਤੇ ਬਹੁਤ ਬਹੁਤ ਧੰਨਵਾਦ ਜੀ, ਅਤੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਤੁਹਾਨੂੰ ਮੈਂ ਜਲਦੀ ਮਿਲਦਾ।